ਕਰਮਚਾਰੀਆਂ ਨੂੰ ਨਹੀਂ ਮਿਲ ਰਹੀਆਂ ਬਣਦੀਆਂ ਤਨਖਾਹਾਂ। ਪੰਜਾਬ ਮੋਗਾ ਦੇ ਵਿੱਚ C M O ਦਫ਼ਤਰ ਦੇ ਬਾਹਰ ਲਾਇਆ ਗਿਆ ਧਰਨਾ। ਜੀ ਹਾਂ, ਦੱਸ ਦਈਏ ਵੀ ਖਬਰ ਹੈ ਮੋਗੇ ਦੀ, ਜਿੱਥੇ C M O ਦਫ਼ਤਰ ਦੇ ਬਾਹਰ ਕੁਝ ਅਧਿਕਾਰੀਆਂ ਵੱਲੋਂ ਧਰਨਾ ਲਾਇਆ ਗਿਆ। ਉਹ ਅਧਿਕਾਰੀ ਨੇ ਹੈਲਥ ਐਂਡ ਵੈਲਨੈਸ ਡਿਪਾਰਟਮੈਂਟ ਦੇ, ਜਿਨ੍ਹਾਂ ਨੂੰ ਕਾਫੀ ਸਮੇਂ ਤੋਂ ਕਈ ਪ੍ਰੋਬਲਮਸ ਫੇਸ ਕਰਨੀਆਂ ਪੈ ਰਹੀਆਂ ਸੀ, ਕਈ ਹੋਰ ਪਰੇਸ਼ਾਨੀਆਂ ਆ ਰਹੀਆਂ ਸੀ, ਤੇ ਆਪਣੀਆਂ ਦਿੱਕਤਾਂ ਨੂੰ ਰੱਖਦੇ ਹੋਏ ਉਹਨਾਂ ਨੇ ਇੱਕ ਮੰਗ ਪੱਤਰ ਵੀ ਜੋ ਕਿ ਸੀਐਮ ਨੂੰ ਲਿਖਿਆ ਸੀ, ਤੇ ਉਸ ਤੋਂ ਬਾਅਦ ਜਦੋਂ ਉਸ ਮੰਗ ਪੱਤਰ ਤੇ ਕੋਈ ਵੀ ਕਾਰਵਾਈ ਨਹੀਂ ਹੁੰਦੀ ਦਿਖ ਰਹੀ, ਤਾਂ ਅੱਜ ਉਹਨਾਂ ਵੱਲੋਂ ਮੋਗੇ ਦੇ C M O ਦਫ਼ਤਰ ਦੇ ਬਾਹਰ ਧਰਨਾ ਲਾਇਆ ਗਿਆ।
ਹਾਂਜੀ, ਕੀ ਨਾਮ ਆਪਣਾ?
ਰਾਜਪਾਲ ਕੌਰ ਹੈ ਜੀ।
ਰਾਜਪਾਲ ਜੀ, ਅੱਜ ਜਿਹੜੀ ਹੜਤਾਲ ਦੇ ਰਹੇ ਹੋ ਸਿਵਲ ਹਸਪਤਾਲ ਦੇ ਵਿੱਚ, ਕੀ ਮੰਗਾਂ ਨੇ ਤੁਹਾਡੀਆਂ ਤੇ ਕੀ ਕਹਿਣਾ ਚਾਹੋਗੇ?
ਸਾਡਾ ਅੱਜ ਦੀ ਹੜਤਾਲ ਦਾ ਮੁੱਖ ਜਿਹੜਾ ਮੇਨ ਮਕਸਦ ਹੈ ਜੀ, ਅਸੀਂ as a community health officer ਕੰਮ ਕਰਦੇ ਹਾਂ ਪੈਰੀਫਰੀ ਤੇ।
ਜੀ।
ਉੱਥੇ ਅਸੀਂ ਓਪੀਡੀ ਕਰਦੇ ਹਾਂ ਤੇ ਜਿਹਦੇ ਨਾਲ ਨਾਲ ਸਾਨੂੰ ਪੰਦਰਾਂ ਟਾਰਗੇਟ ਦਿੱਤੇ ਹੋਏ ਆ। ਪੰਦਰਾਂ ਟਾਰਗੇਟ ਦੇ ਸਾਨੂੰ ਵੱਖਰੇ ਦੇ ਇਨਸੈਂਟਿਵ ਮਿਲਦੇ ਆ। ਉਹ ਪੰਦਰਾਂ ਟਾਰਗੇਟ ਅਸੀਂ ਜਿਹੜੇ ਕੰਪਲੀਟ ਕਰਨੇ ਹੁੰਦੇ ਆ, ਉਹ ਸਾਨੂੰ ਬਹੁਤ ਹੀ ਮਤਲਬ ਕਿ ਸਾਡੇ ਕੰਮ ਤੋਂ ਇਲਾਵਾ ਸਾਨੂੰ ਹੋਰ ਜ਼ਿਆਦਾ ਕੰਮ ਦੇ ਕੇ ਸਾਨੂੰ ਪੰਦਰਾਂ ਟਾਰਗੇਟ ਜਿਹੜੇ ਪੂਰੇ ਕਰਨ 'ਚ ਬੜੀ ਪ੍ਰੋਬਲਮ ਆਉਂਦੀ ਹੈ। ਐਜ਼ ਏ ਸੀ ਐਚ ਓ ਅਸੀਂ ਕੰਮ ਕਰਦੇ ਹੋ ਕਰਦੇ ਹੋਏ ਅਸੀਂ ਹੋਰ ਵੀ ਪੈਰੀਫਰੀ ਤੇ ਜਿਹੜੇ ਸਾਨੂੰ ਵਾਧੂ ਦੇ ਚਾਰਜ ਦੇ ਦਿੰਦੇ ਆ, ਉਹਦਾ ਕਰਕੇ ਸਾਡੇ ਜਿਹੜੇ ਇਨਸੈਂਟਿਵ ਆ ਜਾਂ ਸਾਡੇ ਟਾਰਗੇਟ ਉਹ ਸਾਡੇ ਤੋਂ ਕੰਪਲੀਟ ਨਹੀਂ ਹੁੰਦੇਗੇ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿਹੜਾ ਸਾਨੂੰ ਕੰਮ ਜਿਸ ਤਰੀਕੇ ਨਾਲ ਸਾਨੂੰ as a community health officer ਰੱਖਿਆ ਗਿਆ ਹੈ, ਜਿਸ ਤਰੀਕੇ ਦੇ ਸਾਨੂੰ ਟਾਰਗੇਟ ਦਿੱਤੇ ਜਾਂਦੇ ਹਨ, ਉਸੇ ਤਰ੍ਹਾਂ ਦਾ ਸਾਡੇ ਤੋਂ ਕੰਮ ਲਿਆ ਜਾਵੇ ਤਾਂ ਕਿ ਅਸੀਂ ਲੋਕਾਂ ਦੀਆਂ ਸੇਵਾਵਾਂ ਜਾਰੀ ਕਰ ਸਕੀਏ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ ਜੀ, ਅੱਜ ਤੁਸੀਂ ਹਸਪੀਟਲ ਵਿੱਚ ਧਰਨਾ ਦੇ ਰਹੇ ਹੋ, ਕੀ ਪ੍ਰੋਬਲਮ?
ਹਾਂਜੀ ਸਰ, ਅਸੀਂ ਕਮਿਊਨਿਟੀ ਹੈਲਥ ਆਫੀਸਰ ਦੇ ਤੌਰ ਤੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਵਿੱਚ ਕੰਮ ਕਰ ਰਹੇ ਹਾਂ। ਅ, ਪੂਰੇ ਪੰਜਾਬ ਦੇ ਵਿੱਚ ਛੱਬੀ ਸੌ ਦੇ ਕਰੀਬ ਸੀ ਐਚ ਓ ਕੰਮ ਕਰ ਰਹੇ ਆ, ਠੀਕ ਹੈ। ਆ ਪਿਛਲੇ ਦਿਨੀ ਸਾਡਾ ਇੱਕ ਇਨਸੈਂਟਿਵ ਪਰਫਾਰਮਾ ਚੇਂਜ ਕੀਤਾ ਗਿਆ ਸੀਗਾ ਡਾਇਰੈਕਟਰ ਮੈਡਮ ਵੱਲੋਂ। ਉਹਦੇ ਵਿਰੋਧ ਦੇ ਵਿੱਚ ਅਸੀਂ ਇਹ ਐਕਟੀਵਿਟੀ ਹੈ ਜੋ ਅੱਜ ਦੀ ਪਲਾਨ ਕੀਤੀ ਹੈ, ਕਿਉਂਕਿ ਇਨਸੈਂਟਿਵ ਪਰਫਾਰਮੇ ਦੇ ਵਿੱਚ ਜੋ ਵੀ ਮਤਲਬ ਨਵੀਆਂ ਕੰਡੀਸ਼ਨਾਂ ਲਾਈਆਂ ਗਈਆਂ, ਉਹਨੂੰ ਪੂਰਾ ਕਰਨ ਲਈ ਜੋ ਵੀ ਰਿਸੋਰਸਸ ਚਾਹੀਦੇ ਆ, ਉਹ ਡਿ- ਵਿਭਾਗ ਵੱਲੋਂ ਸਾਨੂੰ ਹਜੇ ਤੱਕ ਪ੍ਰੋਵਾਈਡ ਨਹੀਂ ਕਰਵਾਏ ਗਏ। ਤੇ ਪਿਛਲੇ ਸਮਿਆਂ ਦੇ ਵਿੱਚ ਕਰੋਨਾ ਦਾ ਟਾਈਮ ਹੋਵੇ ਚਾਹੇ ਹੜ੍ਹਾਂ ਦਾ ਟਾਈਮ ਹੋਵੇ, ਜਿਹੜੇ ਕਮਿਊਨਿਟੀ ਹੈਲਥ ਆਫੀਸਰ ਆ ਉਹਨਾਂ ਨੇ ਵੱਧ ਚੜ੍ਹ ਕੇ ਆਪ ਦਾ ਯੋਗਦਾਨ ਦਿੱਤਾ ਗਿਆ। ਪਿਛਲੇ ਲੰਮੇ ਸ- ਸਮੇਂ ਤੋਂ ਅਸੀਂ ਜੋ ਵੀ ਸਾਡੀਆਂ ਮੰਗਾਂ ਸੀਗੀਆਂ ਉਹਨੂੰ ਲੈ ਕੇ ਅ, ਵਿਭਾਗ ਨੂੰ ਜਾਣੂ ਕਰਵਾਉਂਦੇ ਰਹੇ ਆ, ਪਰ ਵਿਭਾਗ ਵੱਲੋਂ ਸਾਡੀਆਂ ਮੁਸ਼ਕਲਾਂ ਦਾ ਹੱਲ ਤਾਂ ਕੀ ਕਰਨਾ, ਸਗੋਂ ਇੱਕ ਤਾਨਾਸ਼ਾਹੀ ਫਰਮਾਨ ਜਾਰੀ ਕੀਤਾ ਗਿਆ ਤੇ ਸਾਡਾ ਜਿਹੜਾ ਇਨਸੈਂਟਿਵ ਪਰਫਾਰਮਾ, ਜਿਹਤੇ ਸਾਨੂੰ ਸਾਡੀ ਤਨਖਾਹ ਦਾ ਚਾਲੀ ਪਰਸੈਂਟ ਹਿੱਸਾ ਟਿਕਿਆ ਹੁੰਦਾ, ਉਹਦੇ ਵਿੱਚ ਬਦਲਾਵ ਕੀਤਾ ਗਿਆ। ਉਹ ਸਾਰਾ ਕੰਮ ਜੋ ਵੀ ਹੈ ਉਹਨਾਂ ਨੇ ਆਨਲਾਈਨ ਤੌਰ ਤੇ ਅ, ਕਰਨ ਲਈ ਕਿਹਾ ਗਿਆ, ਪਰ ਆਨਲਾਈਨ ਕੰਮ ਕਰਨ ਨੂੰ ਲੈ ਕੇ ਜੋ ਵੀ ਸਾਨੂੰ ਇੰਟਰਨੈਟ ਦੀ ਸੁਵਿਧਾ ਜਾਂ ਜੋ ਹੋਰ ਵੀ ਰਿਸੋਰਸਸ ਚਾਹੀਦੇ ਆ, ਉਹ ਹਜੇ ਵੀ ਵਿਭਾਗ ਵੱਲੋਂ ਸਾਨੂੰ ਅ, ਨਹੀਂ ਮੁਹੱਈਆ ਕਰਵਾਈ ਗਏ।
ਜਿਹੜੀ ਇਹ ਤੁਹਾਡੇ ਵਿਭਾਗ ਦੀ ਹੈ ਅਹ, ਉਹ ਕੰਮ ਹੈ, ਉਹ ਕਿੰਨੇ ਦਿਨ ਤੋਂ ਬੰਦ ਹੈ?
ਇਹ ਜੀ ਸਾਡਾ ਪਿਛਲੇ ਸੋਲਾਂ ਤਰੀਕ ਤੋਂ ਅਸੀਂ ਇਹ ਸੰਘਰਸ਼ ਦੀ ਸ਼ੁਰੂਆਤ ਕੀਤੀ ਹੋਈ ਹੈ ਤੇ ਉਦੋਂ ਤੋਂ ਹੀ ਅਸੀਂ ਆਨਲਾਈਨ ਕੰਮ ਦਾ ਪੂਰੇ ਤਰੀਕੇ ਨਾਲ ਬਾਈਕਾਟ ਕਰ ਰੱਖਿਆ, ਤੇ ਇਹ ਅੱਗੇ ਵੀ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਇਹ ਇਹਨੂੰ ਸੰਘਰਸ਼ ਨੂੰ ਅਸੀਂ ਹੋਰ ਵੀ ਤੇਜ਼ ਕਰਾਂਗੇ ਤੇ ਅਸੀਂ ਐਜੀਟੇਸ਼ਨ ਨੂੰ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ।
ਸਟ੍ਰਾਈਕ ਜਿਹੜੀ ਤੁਹਾਡੀ ਇਕੱਲਾ ਮੋਗਾ 'ਚ ਹੈ ਜਾਂ ਪੂਰੇ ਪੰਜਾਬ 'ਚ ਚੱਲਦੀ ਹੈ?
ਇਹ ਸਾਰੇ ਪੰਜਾਬ ਲੈਵਲ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਸਟ੍ਰਾਈਕ ਹੋ ਰਹੀ ਹੈ ਜੀ। ਅੱਜ ਚਾਰ ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਸਿਵਲ ਸਰਜਨਾਂ ਨੂੰ ਰਾਹੀਂ ਆਪਾਂ ਡਾਇਰੈਕਟਰ ਮੈਡਮ ਨੂੰ ਇੱਕ ਮੰਗ ਪੱਤਰ ਪਹੁੰਚਦਾ ਕਰਵਾਇਆ। ਅਗਰ ਫੇਰ ਵੀ ਸਾਨੂੰ ਕੋਈ ਮੀਟਿੰਗ ਲਈ ਕਾਲ ਨਹੀਂ ਹੁੰਦੀ ਜਾਂ ਸਾਡਾ ਕੋਈ ਹੱਲ ਨਹੀਂ ਕੀਤਾ ਜਾਂਦਾ ਤਾਂ ਅਸੀਂ ਨੌ ਤਰੀਕ ਨੂੰ ਡਾਇਰੈਕਟਰ ਹੈਲਥ ਸਰਵਿਸਿਜ਼ ਦੇ ਅੱਗੇ ਜਾ ਕੇ ਤੇ ਧਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਵਾਂਗੇ, ਜਿਹਦੀ ਪੂਰੀ ਤਰੀਕੇ ਨਾਲ ਜ਼ਿੰਮੇਵਾਰੀ ਵਿਭਾਗ ਦੀ ਹੋਊਗੀ।
ਕਿੰਨੇ ਇੰਪਲਾਈ ਜਿਹੜੇ ਇਸ ਟਾਈਮ ਬੈਠੇ ਨੇ ਕੰਮ ਨੂੰ ਛੱਡ ਕੇ?
ਇਹ ਪੂਰੇ ਪੰਜਾਬ ਦੇ ਵਿੱਚ ਛੱਬੀ ਸੌ ਤੋਂ ਵੱਧ ਕਮਿਊਨਿਟੀ ਹੈਲਥ ਆਫੀਸਰ ਕੰਮ ਕਰ ਰਹੇ ਆ ਜੀ, ਤੇ ਇੱਕ ਕਮਿਊਨਿਟੀ ਹੈਲਥ ਆਫੀਸਰ ਪੰਜ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਦੀ ਪੋਪੂਲੇਸ਼ਨ ਨੂੰ ਆਪਦੀਆਂ ਜੋ ਵੀ ਸੇਵਾਵਾਂ ਦਿੰਦਾ। ਉਹਦੇ ਵਿੱਚ ਮਰੀਜ਼ ਨੂੰ ਓਪੀਡੀ ਸਰਵਿਸਿਜ਼ ਤੋਂ ਲੈ ਕੇ ਜੋ ਆਪਣੀ ਗੈਰ ਸੰਚਾਰੀ ਬਿਮਾਰੀਆਂ ਹੋਣ ਜਾਂ ਗਰਭਵਤੀਆਂ ਦੀ ਜੋ ਵੀ ਆਪਣੀ ਕੇਅਰ ਹੁੰਦੀ ਹੈ, ਇਹ ਸਾਰੀਆਂ ਸੇਵਾਵਾਂ ਅਸੀਂ ਆਪਦੇ ਸੈਂਟਰ ਤੇ ਪ੍ਰੋਵਾਈਡ ਕਰਵਾਉਂਦੇ ਹਾਂ। ਪਰ ਇਹਨੂੰ ਇਹਨਾਂ ਨੂੰ ਪੂਰੇ ਕਰਨ ਲਈ ਜੋ ਵੀ ਸਾਨੂੰ ਸਾਧਨਾਂ ਦੀ ਲੋੜ ਹੈਗੀ, ਉਹ ਵਿਭਾਗ ਵੱਲੋਂ ਸਾਨੂੰ ਨਹੀਂ ਮਤਲਬ ਮੁਹੱਈਆ ਕਰਵਾਏ ਜਾ ਰਹੇ, ਸਗੋਂ ਸਾਡੇ ਤੇ ਦਿਨੋਂ ਦਿਨ ਕੰਮ ਦਾ ਜੋ ਲੋਡ ਵਧਾਇਆ ਜਾ ਰਿਹਾ।
ਭਗਵੰਤ ਮਾਨ ਸਰਕਾਰ ਤਾਂ ਹੈਲਥ ਨੂੰ ਉੱਪਰ ਚੱਕਣਾ ਚਾਹੁੰਦੀ ਹੈ ਵੀ ਕੋਈ ਵੀ ਕਮੀ ਨਹੀਂ ਆਉਣ ਦਿਆਂਗੇ।
ਬਿਲਕੁਲ, ਭਗਵੰਤ ਮਾਨ ਸਰਕਾਰ ਜੋ ਆਮ ਆਦਮੀ ਦੀ ਸਰਕਾਰ ਹੈ ਜੀ, ਇਹਨਾਂ ਦਾ ਪਹਿਲਾ ਮੋਟਿਵ ਇਹੀ ਸੀਗਾ ਕਿ ਜੋ ਹੈਲਥ ਆ ਜਾਂ ਐਜੂਕੇਸ਼ਨ ਆ ਉਹਨੂੰ ਅਸੀਂ ਪ੍ਰਮੋਟ ਕਰਵਾਵਾਂਗੇ, ਤੇ ਉਨ ਇਸੇ ਤਰਜ਼ ਦੇ ਵਿੱਚ ਆਮ ਆਦਮੀ ਕਲੀਨਿਕ ਇਹਨਾਂ ਨੇ ਖੋਲ੍ਹੇ ਗਏ ਸੀ। ਸਾਡਾ ਕਿਸੇ ਨਾਲ ਕੋਈ ਸਰਕਾਰ ਨਾਲ ਕੋਈ ਕਿਸੇ ਤਰੀਕੇ ਦਾ ਵੈਰ ਵਿਰੋਧ ਨਹੀਂ ਹੈਗਾ। ਸਾਡਾ ਜੋ ਵੀ ਮਤਲਬ ਅਸੀਂ ਸਾਡੀ ਮੰਗ ਹੈ ਉਹ ਵਿਭਾਗ ਤੋਂ ਹੈ ਕਿ ਜੋ ਸਾਡਾ ਕੰਮ ਦਾ ਲੋਡ ਲਗਾਤਾਰ ਸਾਡੇ ਤੇ ਵੱਧਦਾ ਜਾ ਰਿਹਾ ਉਹਨੂੰ ਘਟਾਇਆ ਜਾਵੇ, ਤੇ ਜੋ ਸਾਡੀਆਂ ਮੰਗਾਂ, ਜੋ ਜਾਇਜ਼ ਮੰਗਾਂ, ਸਾਨੂੰ ਕੰਮ ਕਰਨ ਲਈ ਜੋ ਰਿਸੋਰਸਸ ਚਾਹੀਦੇ ਆ ਉਹ ਸਾਨੂੰ ਮੁਹੱਈਆ ਕਰਵਾਈ ਜਾਣ। ਸਾਨੂੰ ਭਗਵੰਤ ਮਾਨ ਸਰਕਾਰ ਤੋਂ, ਸਾਰੇ ਆਪਣੇ ਸਰਕਾਰ ਤੋਂ ਇਹੀ ਸਾਡੀ ਗੁਜ਼ਾਰਿਸ਼ ਆ ਕਿ ਆਪਣੇ ਸਾਡੀਆਂ ਜੋ ਵੀ ਮੰਗਾਂ ਹੈਗੀਆਂ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਹੱਲ ਕਰਵਾਇਆ ਜਾਵੇ, ਤਾਂ ਕਿ ਜੋ ਵੀ ਅਸੀਂ ਲੋਕਾਂ ਨੂੰ ਆਪਣੇ ਪਹਿਲਾਂ ਦੀ ਤਰ੍ਹਾਂ ਸਿਹਤ ਸਹੂਲਤਾਂ ਪ੍ਰਦਾਨ ਕਰ ਸਕੀਏ।